ਸਤਵਿੰਦਰ ਸਿੰਘ ਸ਼ੈਂਟੀ, ਜੋ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਕੌਂਸਲਰ ਦਾਅਵੇਦਾਰ ਕਹਾਉਂਦਾ ਹੈ, ਇਸ ਵੱਲੋਂ ਬਿਨਾਂ ਕਿਸੇ ਸਰਕਾਰੀ ਲਾਇਸੈਂਸ ਤੋਂ ਏਜੰਟੀ ਵੀ ਕੀਤੀ ਜਾਂਦੀ ਹੈ। ਲੋਕਾਂ ਨਾਲ ਧੋਖਾਧੜੀ ਕਰਦਾ ਹੈ, ਮਾਸੂਮ ਲੋਕਾਂ ਕੋਲੋਂ ਪੈਸੇ ਲੈ ਕੇ ਉਹਨਾਂ ਨੂੰ ਵੱਡੇ ਵੱਡੇ ਝਾਂਸੇ ਦਿੰਦਾ ਹੈ। ਉਸ ਤੋਂ ਬਾਅਦ ਲੋਕ ਜਦੋਂ ਪਰੇਸ਼ਾਨ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ ਤੇ ਇਸ ਕੋਲੋਂ ਆਪਣਾ ਦਿੱਤਾ ਹੋਇਆ ਪੈਸਾ ਜਦੋਂ ਵਾਪਸ ਮੰਗਦੇ ਨੇ ਤੇ ਇਹੀ ਸਤਵਿੰਦਰ ਸਿੰਘ ਸ਼ੈਂਟੀ ਵੱਡੇ ਵੱਡੇ ਮੰਤਰੀਆਂ ਦਾ ਰੋਬ ਦਿਖਾਉਂਦਾ ਹੈ। ਆਓ ਤੁਹਾਨੂੰ ਪੂਰੀ video ਦਿਖਾਉਂਦੇ ਹਾਂ ਔਰ ਜਾਣੋ ਕੀ ਹੈ ਸਾਰਾ ਮਾਮਲਾ।
ਨਾਮ ਹੈ ਮੈਮ ਤੁਹਾਡਾ?
ਸੁਰਿੰਦਰ ਕੌਰ।
ਕੀ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਪੈਸੇ ਲਏ ਸੀ ਬੱਚੇ ਨੂੰ ਭੇਜਣ ਵਾਸਤੇ, ਨਾ ਬੱਚਾ ਭੇਜਿਆ ਤੇ ਨਾ ਹੁਣ ਪੈਸੇ ਦਿੰਦਾ, ਤੇ ਅੱਗੋਂ ਮੈਨੂੰ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਬੰਦਾ।
ਤੇ ਬੱਚਾ ਤੁਹਾਡਾ ਕੀ ਲੱਗਦਾ ਹੈ?
ਮੇਰਾ ਬੇਟਾ।
ਅੱਛਾ, ਬੇਟਾ। ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲੋਂ?
3.5 ਲੱਖ ਰੁਪਏ।
3.5 ਲੱਖ ਰੁਪਏ ਲਿਆ ਸੀਗਾ।
ਹਾਂਜੀ।
ਤੇ ਬੰਦਾ ਕਿੱਥੇ ਦਾ ਆ?
jalandhar ਮਿੱਠੂ ਬਸਤੀ ਦਾ।
ਮਿੱਠੂ ਬਸਤੀ ਦਾ। ਤੇ ਉਹਦੇ ਆਫਿਸ ਐਡਰੈਸ ਕੀ ਆ?
ਉਹਦਾ ਨਹੀਂ ਮੈਨੂੰ ਪਤਾ, ਘਰ ਦਾ ਪਤਾ ਹੈ।
ਤੇ ਤੁਸੀਂ ਜਿਹੜੇ ਉਹਨੂੰ ਪੈਸੇ ਦਿੱਤੇ ਸੀ, ਕਿੱਥੇ ਦਿੱਤੇ ਸੀ?
ਮੇਰੇ ਕੋਲ ਪੈਸੇ ਘਰ ਹੀ ਗਿਆ ਸੀ ਲੈਣ ਵਾਸਤੇ।
ਤੁਹਾਡੇ ਕੋਲ ਉੱਥੇ ਟਾਂਡੇ ਆਏ ਸੀਗੇ?
ਹਾਂਜੀ।
ਤੇ ਜਦੋਂ ਉਹ ਟਾਂਡੇ ਆਏ ਸੀਗੇ ਤੇ ਤੁਸੀਂ ਉਹਨਾਂ ਨੂੰ ਆਫਿਸ ਦਾ ਐਡਰੈਸ ਨਹੀਂ ਪੁੱਛਿਆ, ਤੁਹਾਡਾ ਆਫਿਸ ਕਿੱਥੇ ਹੈ? ਤੁਸੀਂ ਐਡੀ ਵੱਡੀ ਰਕਮ ਇੱਦਾਂ ਹੀ ਦੇ ਦਿੱਤੀ ਆਪਣੀ?
ਹਾਂਜੀ, ਮੈਂ ਇੱਕ ਦੋ ਵਾਰੀ ਕਰਕੇ ਪੈਸੇ ਲਏ। ਇੱਕ ਵਾਰੀ ਮਤਲਬ ਵੀ ਇੱਥੇ ਮੈਨੂੰ ਕਹਿੰਦੇ ਦੇ ਕੇ ਜਾ, ਤੇ ਇੱਥੇ ਮੈਂ ਦੇ ਕੇ ਗਈ ਸੀ।
ਤੇ ਤੁਹਾਨੂੰ ਟਾਂਡੇ ਤੋਂ ਉਹ ਮਤਲਬ ਤੁਹਾਡੀ ਟਾਂਡੇ ਦੇ ਵਿੱਚੋਂ ਤੁਹਾਨੂੰ ਮਿਲੇ, ਆਏ ਤੁਹਾਡੇ ਘਰ ਆਏ, ਤੇ ਉਹ ਤੁਹਾਡੇ ਵਾਕਫ ਕਿੱਦਾਂ ਹੋਏ ਪਹਿਲੇ?
ਮੈਂ ਭੁਲੱਥ ਦਾ ਮੁੰਡਾ ਵਿਲੀਅਮ ਮੈਨੂੰ ਲੈ ਕੇ ਮਿਲਾਇਆ ਵਿਲੀਅਮ ਨੇ।
ਅੱਛਾ, ਵਿਲੀਅਮ ਕੌਣ ਹੈ?
ਵਿਲੀਅਮ ਭੁਲੱਥ ਦਾ ਹੈ।
ਉਹ ਕੌਣ ਹੈ? ਉਹ ਕਿੱਦਾਂ ਜਾਣਦੇ ਤੁਹਾਨੂੰ?
ਮੇਰੇ ਪੇਕੇ ਭੁਲੱਥ ਨੇ।
ਜੀ, ਤੇ ਉਹ ਮੁੰਡਾ ਜਿਹੜਾ ਉਹ ਤੁਹਾਡੇ ਪੇਕੇ ਉੱਥੇ ਦਾ ਆ, ਤੇ ਤੁਸੀਂ ਹੁਣ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਉਹਨਾਂ ਨੇ ਸਾਨੂੰ ਫਸਾਇਆ ਹੈ?
ਇਹਨੇ ਪੈਸੇ ਮਤਲਬ ਇਕੱਲੇ ਨੇ ਲੱਲੇ ਨਾ, ਉਹਨਾਂ ਨੂੰ ਦੱਸਿਆ ਨਹੀਂ।
ਜੀ।
ਕੀ ਨਾਮ ਹੈ ਇਹਨਾਂ ਦਾ ਮਾਤਾ ਜੀ, ਜਿਹੜੇ ਇਹ ਹੈਗੇ ਆ?
ਇਹ ਸ਼ੈਂਟੀ ਕਹਿੰਦੇ ਨੇ, ਉੱਦਾਂ ਸ਼ੈਂਟੀ ਕਹਿੰਦੇ ਨੇ, ਨਾਂ ਸਤਿੰਦਰ ਸਿੰਘ ਹੈ।
ਕੀ ਨਾਮ ਹੈ ਇਹਨਾਂ ਦਾ? ਤੇ ਕੋਈ ਡਰਾ ਵੀ ਕੋਈ ਧਮਕਾ ਰਿਹਾ ਕੋਈ ਸੰਸਥਾ ਦਾ ਨਾਂ ਲੈ ਕੇ ਜਾਂ ਕੁਝ ਕਹਿ ਕੇ, ਕੀ ਕਹਿੰਦਾ?
ਸਤਵਿੰਦਰ ਸਿੰਘ। ਇਹੋ ਕਹਿੰਦਾ ਕਿ ਮੈਂ ਆਪ ਆਮ ਆਦਮੀ ਪਾਰਟੀ ਦਾ ਬੰਦਾ।
ਅੱਛਾ ਜੀ, ਉਹ ਕਹਿ ਕੇ ਜਾਣੀ ਕਿ ਠੱਗੀਆਂ ਮਾਰ ਅੱਛਾ ਜੀ।
ਹਾਂਜੀ, ਆਪਣੇ ਰਿੰਕੂ ਦਾ ਨਾਂ ਲੈਂਦਾ ਆਪਣੇ, ਜਿਹੜਾ ਰਿੰਕੂ ਬਣਿਆ ਇੱਥੇ ਐਮਐਲਏ।
ਤੇ ਤੁਹਾਡੇ ਕਿੰਨਾ ਚਿਰ ਹੋ ਗਿਆ ਗੱਲ ਨੂੰ ਤੁਹਾਡੇ ਪੈਸੇ ਫਸੇ ਨੂੰ?
4-5 ਸਾਲ ਹੋ ਚੱਲੇ ਨੇ।
4-5 ਸਾਲ ਤੁਸੀਂ ਧੱਕੇ ਖਾ ਰਹੇ ਹੋ ਹਾਲੇ ਤੱਕ ਤੇ ਕੋਈ ਇਨਸਾਫ ਨਹੀਂ ਮਿਲਿਆ?
ਹਾਂਜੀ। ਨਾ, ਇੱਕ ਦੋ ਵਾਰ 20-20 ਹਜ਼ਾਰ ਰੁਪਇਆ ਦਿੱਤਾ ਮੈਂ, ਇਹ ਮਤਲਬ ਜਿਹੜੇ ਵੀ ਮੈਂ ਘਰ ਆਉਂਦੀ ਰਹੀ ਹਾਂ।
ਠੀਕ ਹੈ ਜੀ। ਤੇ ਤੁਹਾਨੂੰ ਹੋਰ ਕੋਈ ਚੈੱਕ ਚੁੱਕ ਤਾਂ ਨਹੀਂ ਦਿੱਤਾ ਨਾ?
ਨਾ, ਉਹਦਾ ਚੈੱਕ ਹੈਗਾ ਮੇਰੇ ਕੋਲ।
ਤੇ ਜਿਹੜੀ ਤੁਸੀਂ ਪੇਮੈਂਟ ਕੀਤੀ ਸੀ, ਉਹ ਕਿੱਦਾਂ ਕੀਤੀ ਸੀ? ਕੈਸ਼ ਕੀਤੀ ਸੀ ਕਿ ਤੁਸੀਂ ਕੈਸ਼ ਕੀਤੀ ਸੀ ਪੇਮੈਂਟ?
ਕੈਸ਼ ਕੀਤੀ, ਹਾਂਜੀ। ਹਾਂਜੀ।
ਤੁਹਾਡੇ ਕੋਲ ਪ੍ਰੂਫ ਹੈਗੇ ਉਸ ਚੀਜ਼ ਦੇ ਤੁਸੀਂ ਪੇਮੈਂਟ ਕੀਤੀ?
ਹਾਂ, ਮੇਰੇ ਕੋਲ, ਮੈਨੂੰ ਚੈੱਕ ਦਿੱਤਾ ਇਹਨੇ ਆਪਣੇ।
ਉਹਨਾਂ ਨੇ ਚੈੱਕ ਦਿੱਤਾ ਤੁਹਾਨੂੰ?
ਹਾਂ, ਵੀ ਪੈਸੇ ਤਾਂ ਕਢਾ ਲਿਓ ਬੈਂਕ ਚੋਂ।
ਉਹਨਾਂ ਨੇ ਕਿੰਨੇ ਦਾ ਚੈੱਕ ਦਿੱਤਾ ਤੁਹਾਨੂੰ?
ਉਹਨੇ ਪੈਸੇ ਤੇ ਮੈਨੂੰ ਪਤਾ ਨਹੀਂ ਕਿੰਨਾ, ਮੈਂ ਪੜ੍ਹੀ ਨਹੀਂ ਇੰਨਾ ਹੈਗੀ।
ਜਿੱਦਾਂ ਕਿ ਤੁਸੀਂ ਹੁਣੀ ਕਿਹਾ ਕਿ ਆਮ ਆਦਮੀ ਪਾਰਟੀ ਦਾ ਇਹ ਨਾਂ ਲੈਂਦਾ ਸਾਰੇ ਪਾਸੇ, ਇਹ ਕਿਹੜੇ ਕਿਹੜੇ ਬੰਦਿਆਂ ਦੇ ਫੋਟੋਆਂ ਇਹਨਾਂ ਦਾ ਕੁਝ ਹੈਗਾ ਇੱਦਾਂ ਦਾ ਤੁਹਾਡੇ ਕੋਲ?
ਹਾਂਜੀ। ਹਾਂਜੀ, ਇਹ ਭਗਵੰਤ ਮਾਨ ਨਾਲ ਮੇਰੀ ਫੋਟੋਆਂ ਨੇ ਤੇ ਆਪਣੇ ਰਿੰਕੂ ਦੇ ਨਾਲ ਵੀ ਫੋਟੋਆਂ ਨੇ।
ਅੱਛਾ, ਇਹ ਉਹਦਾ ਕਹਿ ਕੇ ਜਾਣੀ ਕਿ ਲੋਕਾਂ ਨੂੰ ਇੱਦਾਂ ਫਿਰ ਬਾਅਦ ਚੋਂ ਪੈਸੇ ਲਿਖਾ ਕੇ ਤੇ ਫਿਰ ਠੱਗੀ ਠੋਰੀ ਕਰਕੇ ਬਾਅਦ ਦਬਕੇ ਮਾਰਦਾ ਨਾ।
ਹਾਂਜੀ। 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 ਹਾਂਜੀ।
ਸਰ, ਕੀ ਕਹਿਣਾ ਚਾਹੋਗੇ ਇਸ ਮਾਮਲੇ ਦੇ ਵਿੱਚ?
ਮੈਡਮ, ਅੱਜ ਮੈਂ ਤੁਹਾਨੂੰ, ਮੇਰਾ ਤਾਂ ਸਾਰੇ ਸਰੋਤਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਤੁਹਾਡਾ ਆਪਣਾ ਸਮਰਾਟ, Anti Corruption and Human Right Welfare Association the chairman. ਅੱਜ ਨਹੀਂ ਸਾਡੇ ਕੋਲੇ ਭੈਣ, ਸਾਡੀ ਮਾਤਾ, ਜੋ ਕਿ ਪਿਛਲੇ 2 ਹਫ਼ਤਿਆਂ ਤੋਂ ਸਾਡੇ ਦਫ਼ਤਰ 'ਚ ਆ ਕੇ ਵਿਚਾਰੀ ਬਹਿ ਜਾਂਦੀ ਆ ਔਰ ਇੰਨਾ ਬਜ਼ੁਰਗ ਆ ਕਿ ਸਾਨੂੰ ਖੁਦ ਨੂੰ ਤਰਸ ਆਉਂਦਾ ਆ ਕਿ ਇੱਦਾਂ ਦੇ ਬੰਦੇ ਆ, ਇੱਦਾਂ ਦੇ ਦੁਨੀਆ ਦੇ ਬੰਦੇ ਆ ਜਿਹੜਾ ਕਿ ਆਪਣੇ ਆਪ ਨੂੰ ਇੱਕ ਕਹਿੰਦੇ ਆ ਕਿ ਅਸੀਂ ਪਾਰਟੀ ਦਾ ਕਰਿੰਦੇ ਆ ਤੇ ਆਪਣੇ ਆਪ ਨੂੰ ਉਹਨਾਂ ਨੂੰ ਬਾਅਦ 'ਚੋਂ ਡਰ ਪਾਉਂਦੇ ਉਹਨਾਂ ਦਾ, ਆਮ ਆਦਮੀ ਪਾਰਟੀ ਜੋ ਵੀ ਇਹਨਾਂ ਨਾਂ ਲਿਆ। ਸੋ ਅਸੀਂ ਇਹ ਗੱਲ ਕਰਦੇ ਆ ਕਿ ਇੱਕ ਸ਼ੈਂਟੀ ਨਾਮ ਦਾ ਵਿਅਕਤੀ ਆ ਜੋ ਕਿ ਉਹਨੇ ਇੱਕ ਨਾਲ ਨਹੀਂ, ਹੋਰ ਵੀ ਕਈਆਂ ਨਾਲ ਠੱਗੀ ਮਾਰੀ ਹੈ, ਜਿੱਥੇ ਤੱਕ ਸਾਨੂੰ ਪਤਾ ਆ। ਸੋ ਅੱਜ ਅਸੀਂ ਮਾਤਾ ਜੀ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਮਾਤਾ ਜੀ, ਕੋਈ ਗੱਲ ਨਹੀਂ, ਇਹਨਾਂ ਨੂੰ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਕੋਈ ਵੀ ਪਾਰਟੀ ਆ, ਉਹ ਪਾਰਟੀ ਕੋਈ ਇੱਦਾਂ ਦੀ ਨਹੀਂ ਹੁੰਦੀ ਕਿ ਜਿਹੜਾ ਤੁਹਾਡਾ ਨੁਕਸਾਨ ਕਰਾਵੇ। ਆਪਾਂ ਪਾਰਟੀ ਤੱਕ ਵੀ ਆਵਾਜ਼ ਪਹੁੰਚਾਵਾਂਗੇ ਤਾਂ ਕਿ ਤੁਹਾਡਾ ਇਨਸਾਫ ਹੋਵੇ, ਤੁਹਾਨੂੰ ਪੈਸੇ ਦਵਾ ਸਕੀਏ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਆ ਕਿ ਮੈਨੂੰ ਤਰਸ ਆ ਰਿਹਾ ਕਿ ਇੰਨੇ ਬਜ਼ੁਰਗ ਬੰਦਿਆਂ ਤੇ ਇਹਦੇ ਨੇ 3 3.5 ਲੱਖ ਰੁਪਏ ਖਾ ਕੇ ਬੈਠਾ।
ਤੇ ਸਰ ਤੁਸੀਂ ਉਹਨਾਂ ਦੇ ਨਾਲ ਤੇ ਸਰ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ?
ਅਸੀਂ ਗੱਲਬਾਤ ਕੀਤੀ ਜੀ, ਇਹ ਸਾਨੂੰ ਕਹਿੰਦਾ ਕੱਲ ਆ ਗਿਆ ਜੀ, ਪਰਸੋਂ ਆ ਗਏ, ਅੱਜ ਆ ਗਿਆ। ਔਰ ਅੱਜ ਅਸੀਂ ਇਹਨੂੰ ਫੋਨ ਕਰ ਰਹੇ ਹਾਂ, ਜਦ ਕਿ ਸਾਡਾ ਸਵੇਰ ਦਾ ਬਲੋਕ 'ਚ ਪਾਇਆ ਪਹਿਲਾਂ ਫੋਨ ਔਰ ਫੋਨ ਨਹੀਂ ਚੱਕ ਰਿਹਾ। ਔਰ ਅਗਰ ਇਹਦੀ ਤੁਸੀਂ ਇੱਕ ਮਿੰਟ, ਤੁਹਾਨੂੰ ਮੈਂ ਫੋਟੋ ਵੀ ਦਿਖਾਉਂਦਾ ਇਸ ਬੰਦੇ ਦੀ ਕਿ ਇਹ ਬੰਦੇ ਨੇ ਮੈਨੂੰ ਤਾਂ ਇਹ ਸ਼ੱਕ ਜ਼ਾਹਰ ਹੋ ਰਿਹਾ, ਜਿੱਦਾਂ ਸਾਡੀ ਮਾਤਾ ਦੱਸ ਰਹੀ ਹੈ, ਕਹਿੰਦੇ ਹੋਰ ਵੀ ਬੰਦਿਆਂ ਨੇ ਇਹਨਾਂ ਨੇ ਠੱਗੀ ਮਾਰੀ ਹੋਈ ਆ। ਸੋ ਇਹ ਤਾਂ ਇੱਕ ਜਾਂਚ ਦਾ ਵਿਸ਼ਾ ਆ। ਅਸੀਂ ਹੁਣ ਕੰਪਲੇਂਟ ਕਰਾਵਾਂਗੇ ਮਾਤਾ ਜੀ ਦੇ ਹੱਥੋਂ ਇੱਕ ਐਂਟੀ ਫਰੋਡ ਦੇ ਵਿੱਚ, ਤੇ ਇੱਕ ਜਿਹੜੇ ਇਹਨਾਂ ਦੇ ਨਾਲ ਆ ਪਾਰਟੀ ਦਾ, ਉਹਨਾਂ ਨੂੰ ਵੀ ਜਾ ਕੇ ਅਸੀਂ ਮਿਲਾਂਗੇ, ਭਾਵੇਂ ਐਮਪੀ ਹੋਣ, ਭਾਵੇਂ ਜ਼ਿਲ੍ਹੇ ਦੇ ਐਮਐਲਏ ਹੋਣ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਹਾਡਾ ਬੰਦਾ ਆ ਜਿਹੜਾ ਕਿ ਇਹ ਲੋਕਾਂ ਨਾਲ ਠੱਗੀਆਂ ਮਾਰਿਆ ਤੁਹਾਡਾ ਨਾਮ ਲੈ ਕੇ, ਸੋ ਇਹ ਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਹ ਬੰਦੇ ਦੀ ਫੋਟੋ ਆ, ਤੁਸੀਂ ਦੇਖ ਸਕਦੇ ਹੋ, ਜਿਸ ਦਾ ਨਾਮ ਸ਼ੈਂਟੀ ਸ਼ੈਂਟੀ ਕਰਕੇ ਕਹਿੰਦੇ ਆ।
ਤੇ ਸਰ, ਤੁਹਾਡੀ ਇਹਨਾਂ ਨਾਲ ਕੀ ਗੱਲਬਾਤ ਹੋਈ ਹੈ?
ਮੇਰੇ ਨਾਲ ਇਹੀ ਗੱਲ ਹੋਈ ਹੈ ਜੀ ਕਿ ਮੈਂ ਇਹਨਾਂ ਨੂੰ ਕਹਿੰਦਾ, ਮੈਨੂੰ ਪਹਿਲਾਂ ਇਹੀ ਕਿਹਾ ਕਿ ਮੈਂ ਇਹਨਾਂ ਨੂੰ ਕਾਫੀ ਪੈਸੇ ਦਿੱਤੇ ਹੋਏ ਆ, ਤੇ ਜਦੋਂ ਫਿਰ ਮੈਂ ਕਿਹਾ ਚਲੋ ਕਿੰਨੇ ਦਿੱਤੇ ਹੋਏ, ਉਹਨਾਂ ਨੇ ਫਿਰ ਦੱਸਿਆ ਡਿਟੇਲ ਨਾਲ ਔਰ ਮੰਨੇ ਕਿ 2,90,000 ਰੁਪਇਆ ਮੈਂ ਇਹਨਾਂ ਦਾ ਮਾਤਾ ਜੀ ਦਾ ਦੇਣਾ ਆ। ਤੇ ਮੈਂ ਕਿਹਾ ਕਦੋਂ ਦੇਣਾ ਆ? ਉਹ ਵਿਚਾਰੇ ਬਜ਼ੁਰਗ ਔਰਤ ਆ, ਬਜ਼ੁਰਗ ਲੇਡੀਜ਼ ਆ, ਬਜ਼ੁਰਗ ਸਾਡੀ ਮਾਵਾਂ ਵਰਗੀ ਆ, ਧੱਕੇ ਖਾ ਰਹੀ ਦਰ ਦਰ ਦੇ। ਤੁਹਾਡੇ ਕੋਲ 3-4 ਸਾਲ ਹੋ ਗਏ ਆ, ਕਦੋਂ ਦੇਣੇ 3 ਲੱਖ ਰੁਪਇਆ ਤੂੰ? 3 ਲੱਖ ਰਕਮ ਛੋਟੀ ਨਹੀਂ ਹੁੰਦੀ। ਉਹ ਵਿਚਾਰੇ ਘਰ ਪਤਾ ਨਹੀਂ ਉਹਦੇ ਘਰ ਰੋਟੀ ਬਣਦੀ ਕਿ ਨਹੀਂ ਪੱਕਦੀ ਸ਼ਾਮ ਨੂੰ। ਕਿ ਇਦਾਂ ਦੇ ਜਿਹੜੇ ਏਜੰਟ ਫਰੋਡ ਆ, ਮੈਂ ਤਾਂ ਇਹਨਾਂ ਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਊਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਕੋਈ ਬਜ਼ੁਰਗ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਕੋਈ ਵੀ ਜਾਂ ਸਾਡੇ ਭਰਾ ਠੱਗੀ ਦਾ ਸ਼ਿਕਾਰ ਨਾ ਹੋ ਸਕਣ। ਇਹ ਮੈਂ ਆਵਾਜ਼ ਚੱਕਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਔਰ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਜੋ jalandhar ਦੇ ਆ, ਉਹਨਾਂ ਤੱਕ ਵੀ ਆਵਾਜ਼ ਚੱਕਾਂਗਾ। ਮੈਂ ਖੁਦ ਨਾਲ ਲੈ ਕੇ ਜਾਵਾਂਗਾ ਮਾਤਾ ਜੀ ਨੂੰ ਔਰ ਉਹਨਾਂ ਉੱਥੇ ਜਾ ਕੇ ਦੱਸਾਂਗਾ ਕਿ ਆਹ ਕੰਮ ਹੋ ਰਿਹਾ jalandhar ਸ਼ਹਿਰ 'ਚ ਤੁਹਾਡੇ, ਕਿ ਤੁਸੀਂ ਕਿੱਥੇ ਹੋ? ਇੱਕ ਏਜੰਟ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ, ਉੱਤੋਂ ਪਾਰਟੀਆਂ ਦੇ ਨਾਂ ਦੱਸ ਰਿਹਾ ਉਹ। ਸੋ ਮੈਂ ਇਹਨਾਂ ਨੂੰ ਇਨਸਾਫ ਦਵਾਊਗਾ, ਸਾਨੂੰ ਜਿੱਥੇ ਤੱਕ ਮਰਜ਼ੀ ਜਾਣਾ ਪਵੇ, ਮੈਂ ਇਹਨਾਂ ਦੇ ਨਾਲ ਖੜਾ ਆ ਔਰ ਇਹਨਾਂ ਨੂੰ ਜੋ ਜਿੰਨੇ ਵੀ ਪੈਸੇ ਇਹਨਾਂ ਦੇ ਰਹਿੰਦੇ ਆ, ਮੈਂ ਦਵਾ ਕੇ ਫਿਰ ਬੈਠਾਂਗਾ। ਧੰਨਵਾਦ।